ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾ ਵੀਡੀਓ ਪੰਜ ਸੇਲ ਹੋ ਗਈ ਸੀ ਪਸ਼ੂ?
ਹਾਂ, ਵੈ ਗਏ ਜੀ।
ਠੀਕ ਆ ਜੀ। ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ ਬਾਈ?
ਹਫਤਾ ਲੈ ਜੂਗੀ ਹਜੇ ਆਰਾਮ ਨਾਲ।
ਇੱਕ ਹਫ਼ਤਾ ਲੈ ਜੂ।
ਹਾਂ, ਤੇ ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ।
ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਨੇ?
ਸੋਲਾਂ ਕਿਲੋ ਦੁੱਧ ਦਿੱਤਾ ਬਾਈ, ਵੀਹ ਦੇ ਆਸੇ ਪਾਸੇ ਦੇ ਦੂਗੀ ਦੁੱਧ।
ਠੀਕ ਆ ਜੀ, ਹਜੇ ਲਗਭਗ ਹਫ਼ਤਾ ਲੈ ਜੂ ਡੇਟ ਮੁਤਾਬਕ।
ਹਾਂ, ਹਫਤਾ ਲੈ ਜੂਗੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਲਗਭਗ ਇੱਕ ਹਫ਼ਤੇ ਦੀ ਕੱਚੀ ਆ, ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਬਾਕੀ ਰੰਗ ਰੂਪ ਦੀ ਸੋਹਣੀ ਆ, ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਕਾਠ ਦੀ, ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਹੈ। ਹਫ਼ਤੇ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਵਾਲ ਢਿੱਲਾਂ ਹਵਾਨੇ 'ਚ ਬਹੁਤ ਨੇ, ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ।
ਸੀਲ ਠੰਡੀ ਆ, ਕੋਈ ਐਂ ਜਾਂ
ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਤੇ ਜਾਤ ਬਰੀਡ ਦੀ ਫੁੱਲ ਆ ਜੀ। ਸੋਲਾਂ ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਦਿੱਤਾ ਵਾ, ਐਤਕੀ ਯਾਰ ਵੀਹ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ ਜੀ।
ਆ ਭਲਾ ਨਾਰਮਲ ਜੀ ਭਲਾ ਕੋਈ ਨਾਰਮਲ ਜੀ, ਹਜੇ ਪਾਉਣੀ ਲੱਗੀ ਆ।
ਠੀਕ ਹੈ ਜੀ।
ਬਣੂ ਬਣੂ ਚੰਗਿਆ, ਢਿੱਲ ਬਹੁਤ ਆ ਵੈੜ ਦੀ ਨਾ।
ਸਾਰੀਆਂ ਢਿੱਲਾਂ ਕੱਢ ਕੇ ਸੂਣਾ, ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ ਜੀ ਇੱਕ ਹਫ਼ਤੇ ਤੱਕ।
ਹੂੰ।
ਮੁੱਲ ਬਾਈ ਇਹਦਾ?
ਮੁੱਲ ਬਾਈ ਬਾਹਠ ਹਜ਼ਾਰ, ਪਚਵੰਜਾ ਹਜ਼ਾਰ ਚੋਂ ਮਾਣ ਤਾਣ ਹੀ ਕਰਾਂਗੇ ਆਪਾਂ।
ਠੀਕ ਆ ਜੀ, ਫਿਕਸ ਜਿਹਾ ਹੀ ਮੁੱਲ ਆ।
ਹੂੰ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਬਾਹਠ ਹਜ਼ਾਰ ਕਰਾ ਲਓ, ਪਰ ਪਚਵੰਜਾ ਹਜ਼ਾਰ ਦੀ ਹਾਂ ਨਾ ਏ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਚੁਆਈ ਚਬੂਈ ਦੀ ਸਾਫ ਆ, ਅੰਗੂਠੇ ਵਰਗੀ ਧਾਰ ਆਉਂਦੀ ਆ, ਪਾਸ ਕੀਤੀ ਆ ਆਪਾਂ।
ਠੀਕ ਹੈ, ਥਣਾ ਥੁਣਾ ਦੀ ਓਕੇ ਆ ਜਮਾਂ ਜੀ?
ਹਾਂ, ਥਣਾਂ ਦੀ ਤਾਂ ਭਲਾ ਕੋਈ ਹੱਥ ਬਣਾ ਲਾ, ਥਣਾਂ ਦੀ ਭਰ ਦੀ ਗਾਰੰਟੀ ਆਪਣੀ ਘਰ ਤੇ ਅਗਲਾ ਕਹਿੰਦਾ ਵੀ ਕੱਚੀ ਬਿੱਲੀ ਦਾ ਕੋਈ ਭਰ ਦੀ ਘਰ ਤੇ ਗਾਰੰਟੀ ਵੀ ਭਰ ਜੇ ਭੋਰਾ ਫੁੱਲ ਵੀ ਦਿਖਾਉਂਦੀ ਹੋਵੇ ਤਾਂ ਉਹ ਆਪਣੀ ਗਾਰੰਟੀ ਆ। ਹੋਰ ਦੱਸ।
ਠੀਕ ਆ ਜੀ। ਬਾਈ ਕਹਿੰਦਾ ਥਣਾਂ ਦੀ ਤੇ ਭਾਰ ਦੀ ਆਪਣੀ ਘਰ ਤੀਕਰ ਗਾਰੰਟੀ ਆ, ਇੱਕ ਨੰਬਰ ਚਵਾਈ ਹੋਊਗੀ। ਬਾਕੀ ਪਾਸ ਕਰਕੇ ਲਿਆਂਦੀ ਆ, ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਵੀਰ ਆਊਗਾ ਜੀ। ਧੰਨਵਾਦ।